ਇੱਕ ਐਸਾ ਪੁੱਤਰ ਜਣਿਆ, ਨਾ ਕੋਈ ਪਿੱਛੇ ਹੋਇਆ ਈ ਐਸਾ, ਨਾ ਕੋਈ ਅੱਗੇ ਬਣਿਆ।
ਧੰਨ ਦਸ਼ਮੇਸ਼ ਪਿਤਾ ਜੀ, ਤੇਰੇ ਜੱਗ ਨਾਲੋਂ ਚੋਜ ਨੇ ਨਿਆਰੇ, ਦੁਖੀਆਂ ਦੇ ਦੁੱਖ ਬਦਲੇ, ਪੁੱਤ ਵਾਰ ਤੇ ਧਰਮ ਤੋਂ ਚਾਰੇ।
ਧੰਨ ਦਸ਼ਮੇਸ਼ ਪਿਤਾ ਜੀ, ਪੁੱਤ ਵਾਰ ਤੇ ਧਰਮ ਤੋਂ ਚਾਰੇ। ਧੰਨ ਦਸ਼ਮੇਸ਼ ਪਿਤਾ ਜੀ, ਤੇਰੇ ਜੱਗ ਨਾਲੋਂ ਚੋਜ ਨੇ ਨਿਆਰੇ, ਦੁਖੀਆਂ ਦੇ ਦੁੱਖ ਬਦਲੇ, ਪੁੱਤ ਵਾਰ ਤੇ ਧਰਮ ਤੋਂ ਚਾਰੇ।
ਮੰਜ਼ਲ ਅਨੋਖੀ ਤੇਰੀ ਏ ਮੇਰੇ ਸ਼ਹਿਨਸ਼ਾਹ ਜਗਤ ਦੇ ਮਾਹੀ।
ਮੰਜ਼ਲ ਅਨੋਖੀ ਤੇਰੀ ਏ ਮੇਰੇ ਸ਼ਹਿਨਸ਼ਾਹ ਜਗਤ ਦੇ ਮਾਹੀ।
ਵਿਖੜੇ ਪਹਾੜੀ ਰਾਹ ਤੇ ਜਾਂਦਾ ਕੰਡਿਆਂ ਦੇ ਵਿੱਚ ਕੋਈ ਰਾਹੀ।
ਵਿਖੜੇ ਪਹਾੜੀ ਰਾਹਾਂ ਤੇ ਜਾਂਦਾ ਕੰਡਿਆਂ ਦੇ ਵਿੱਚ ਕੋਈ ਰਾਹੀ।
ਮੰਜ਼ਲਾਂ ਨੂੰ ਜਾਵੇ ਕੱਟਦਾ, ਓਹੋ, ਮੰਜ਼ਲਾਂ ਨੂੰ ਜਾਵੇ ਕੱਟਦਾ, ਤੇਰੇ ਨੀਲੇ ਦੇ ਨੇ ਚੋਜ ਨੇ ਨਿਆਰੇ।
ਧੰਨ ਦਸ਼ਮੇਸ਼ ਪਿਤਾ ਜੀ, ਤੇਰੇ ਜੱਗ ਨਾਲ ਚੋਜ ਨੇ ਨਿਆਰੇ, ਦੁਖੀਆਂ ਦੇ ਦੁੱਖ ਬਦਲੇ, ਪੁੱਤ ਵਾਰ ਤੇ ਧਰਮ ਤੋਂ ਚਾਰੇ।
ਮੋਢੇ ਉੱਤੇ ਪੱਥਾ ਪਾ ਲਿਆ ਜਿਹੜਾ ਬਚਿਆ ਸੀ ਜੰਗ ਵਿੱਚ ਤੀਰਾਂ।
ਮੋਢੇ ਉੱਤੇ ਪੱਥਾ ਪਾ ਲਿਆ ਜਿਹੜਾ ਬਚਿਆ ਸੀ ਜੰਗ ਵਿੱਚ ਤੀਰਾਂ।
ਤਿੰਨ ਸਿੰਘ ਨਾਲ ਤੋਰ ਲਏ, ਕੱਤ ਲਈਆਂ ਚਮਕੌਰ ਤੋਂ ਵਹੀਰਾਂ।
ਤਿੰਨ ਸਿੰਘ ਨਾਲ ਤੋਰ ਲਏ, ਕੱਤ ਲਈਆਂ ਚਮਕੌਰ ਤੋਂ ਵਹੀਰਾਂ।
ਉਹ ਤਾੜੀ ਉੱਤੇ ਤਾੜੀ ਮਾਰ ਕੇ, ਓਹੋ, ਉਹ ਤਾੜੀ ਉੱਤੇ ਤਾੜੀ ਮਾਰ ਕੇ ਜਾਂਦੇ ਵੈਰੀਆਂ ਦੇ ਕਰਦੇ ਦੋ ਫਾੜੇ।
ਧੰਨ ਦਸ਼ਮੇਸ਼ ਪਿਤਾ ਜੀ, ਤੇਰੇ ਜੱਗ ਨਾਲ ਚੋਜ ਨੇ ਨਿਆਰੇ, ਦੁਖੀਆਂ ਦੇ ਦੁੱਖ ਬਦਲੇ, ਪੁੱਤ ਵਾਰ ਤੇ ਧਰਮ ਤੋਂ ਚਾਰੇ।
ਮਾਛੀਵਾੜੇ ਜੰਗਲਾਂ 'ਚ ਜਦੋਂ ਯਾਦ ਪੁੱਤਰਾਂ ਦੀ ਆਈ।
ਮਾਛੀਵਾੜੇ ਜੰਗਲਾਂ 'ਚ ਜਦੋਂ ਯਾਦ ਪੁੱਤਰਾਂ ਦੀ ਆਈ।
ਸੀਨੇ ਨਾਲ ਤੇਗ ਲਾ ਲਈ, ਕੀਤੀ ਰੋੜਾਂ ਉੱਤੇ ਸੇਜ ਦੀ ਵਿਛਾਈ।
ਸੀਨੇ ਨਾਲ ਤੇਗ ਲਾ ਲਈ, ਕੀਤੀ ਰੋੜਾਂ ਉੱਤੇ ਸੇਜ ਦੀ ਵਿਛਾਈ।
ਖਾਮੋਸ਼ੀ ਦੇ ਨਜ਼ਾਰੇ ਤੱਕ ਕੇ, ਓਹੋ, ਖਾਮੋਸ਼ੀ ਦੇ ਨਜ਼ਾਰੇ ਤੱਕ ਕੇ ਕਹਿੰਦੇ, ਸੁਣ ਲੈ ਤੂੰ ਮਿੱਤਰ ਪਿਆਰੇ। ਧੰਨ ਦਸ਼ਮੇਸ਼ ਪਿਤਾ ਜੀ, ਤੇਰੇ ਜੱਗ ਨਾਲੋਂ ਚੋਜ ਨੇ ਨਿਆਰੇ।
ਦੁਖੀਆਂ ਦੇ ਦੁੱਖ ਬਦਲੇ, ਪੁੱਤ ਵਾਰ ਤੇ ਧਰਮ ਤੋਂ ਚਾਰੇ।
ਗਨੀ ਨਬੀ ਖਾਨ ਆ ਗਏ, ਜਿਨ੍ਹਾਂ ਤੱਕੀਆਂ ਗੁਰਾਂ ਦੀਆਂ ਰਾਵਾਂ।
ਗਨੀ ਨਬੀ ਖਾਨ ਆ ਗਏ, ਜਿਨ੍ਹਾਂ ਤੱਕੀਆਂ ਗੁਰਾਂ ਦੀਆਂ ਰਾਵਾਂ।
ਪੀਰ ਜੀ ਦਾ ਮੰਜਾ ਚੁੱਕਿਆ ਦੋਵਾਂ ਰਲ ਕੇ ਸੀ ਸਕਿਆਂ ਭਰਾਵਾਂ।
ਪੀਰ ਜੀ ਦਾ ਮੰਜਾ ਚੁੱਕਿਆ ਦੋਵਾਂ ਰਲ ਕੇ ਸੀ ਸਕਿਆਂ ਭਰਾਵਾਂ।
ਮੰਜੇ ਦੀ ਬਣਾ ਲਈ ਪਾਲਕੀ, ਓਹੋ, ਮੰਜੇ ਦੀ ਬਣਾ ਲਈ ਪਾਲਕੀ, ਉੱਤੇ ਕਰ ਲਏ ਸੀ ਚੋਜੀਆ ਸਵਾਰੇ। ਧੰਨ ਦਸ਼ਮੇਸ਼ ਪਿਤਾ ਜੀ, ਤੇਰੇ ਜੱਗ ਨਾਲੋਂ ਚੋਜ ਨੇ ਨਿਆਰੇ।
ਦੁਖੀਆਂ ਦੇ ਦੁੱਖ ਬਦਲੇ, ਪੁੱਤ ਵਾਰ ਤੇ ਧਰਮ ਤੋਂ ਚਾਰੇ।
ਸੁਣ ਲਈ ਕਹਾਣੀ ਕੱਲੇ ਤੋਂ, ਸੂਬੇ ਸਰਹੰਦ ਕਹਿਰ ਜੋ ਕਮਾਇਆ।
ਸੁਣ ਲਈ ਕਹਾਣੀ ਕੱਲੇ ਤੋਂ, ਸੂਬੇ ਸਰਹੰਦ ਕਹਿਰ ਜੋ ਕਮਾਇਆ।
ਛੋਟੇ ਛੋਟੇ ਬੱਚਿਆਂ ਨੂੰ ਉਹਨੇ ਫੜ ਨੀਹਾਂ ਵਿੱਚ ਚਿਣਵਾਇਆ।
ਛੋਟੇ ਛੋਟੇ ਬੱਚਿਆਂ ਨੂੰ ਉਹਨੇ ਫੜ ਨੀਹਾਂ ਵਿੱਚ ਚਿਣਵਾਇਆ।
ਕਰ ਗਏ ਉਹ ਨੀਹਾਂ ਪੱਕੀਆਂ, ਓਹੋ, ਕਰ ਗਏ ਉਹ ਨੀਹਾਂ ਪੱਕੀਆਂ, ਲਹੂ ਮਿੱਝਦੇ ਸੀ ਮਹਿਲ ਉਹ ਸਾਰੇ। ਧੰਨ ਦਸ਼ਮੇਸ਼ ਪਿਤਾ ਜੀ, ਤੇਰੇ ਜੱਗ ਨਾਲੋਂ ਚੋਜ ਨੇ ਨਿਆਰੇ।
ਦੁਖੀਆਂ ਦੇ ਦੁੱਖ ਬਦਲੇ, ਪੁੱਤ ਵਾਰ ਤੇ ਧਰਮ ਤੋਂ ਚਾਰੇ।
ਆਪਣੇ ਪਰਾਏ ਹੋ ਗਏ ਜਦੋਂ ਵਕਤ ਭਿਆਨਕ ਆਇਆ।
ਆਪਣੇ ਪਰਾਏ ਹੋ ਗਏ ਜਦੋਂ ਵਕਤ ਭਿਆਨਕ ਆਇਆ।
ਕਹਿੰਦੇ ਸਾਨੂੰ ਮੋੜੋ ਗੁਰੂ ਜੀ, ਜਿਹੜੀ ਰਹਿੰਦੀ ਏ ਮਹੀਨਿਆਂ ਦੀ ਮਾਇਆ।
ਕਹਿੰਦੇ ਸਾਨੂੰ ਮੋੜੋ ਗੁਰੂ ਜੀ, ਜਿਹੜੀ ਰਹਿੰਦੀ ਆ ਮਹੀਨਿਆਂ ਦੀ ਮਾਇਆ।
ਗੁਰਾਂ ਛਾਤੀ ਨਾਲ ਲਾ ਲਏ, ਓਹੋ, ਗੁਰਾਂ ਛਾਤੀ ਨਾਲ ਲਾ ਲਏ, ਕਈ ਦਾਨੇ ਜਿਹੇ ਸੇਵਕ ਪਿਆਰੇ। ਧੰਨ ਦਸ਼ਮੇਸ਼ ਪਿਤਾ ਜੀ, ਤੇਰੇ ਜੱਗ ਨਾਲੋਂ ਚੋਜ ਨੇ ਨਿਆਰੇ।
ਦੁਖੀਆਂ ਦੇ ਦੁੱਖ ਬਦਲੇ, ਪੁੱਤ ਵਾਰ ਤੇ ਧਰਮ ਤੋਂ ਚਾਰੇ।
ਲਿਖੇ ਨਹੀਂ ਓ ਜਾਂਦੇ ਦਾਤਿਆ, ਜਿਹੜੇ ਜ਼ਾਲਮਾਂ ਨੇ ਜ਼ੁਲਮ ਗੁਜ਼ਾਰੇ।
ਲਿਖੇ ਨਹੀਂ ਓ ਜਾਂਦੇ ਦਾਤਿਆ, ਜਿਹੜੇ ਜ਼ਾਲਮਾਂ ਨੇ ਜ਼ੁਲਮ ਗੁਜ਼ਾਰੇ।
ਰੱਖਿਆ ਬਚਾ ਕੇ ਕੁਝ ਨਹੀਂ, ਮਾਤਾ ਪਿਤਾ ਤੇ ਪੁੱਤਰ ਵਾਰੇ ਚਾਰੇ।
ਰੱਖਿਆ ਬਚਾ ਕੇ ਕੁਝ ਨਹੀਂ, ਮਾਤਾ ਪਿਤਾ ਤੇ ਪੁੱਤਰ ਵਾਰੇ ਚਾਰੇ।
ਰਜਾਦੀਆਂ ਤੋਂ ਜਾਂਦੇ ਲਿਖੇ ਨਾ, ਓਹੋ, ਹੋ ਰਜਾਦੀਆਂ ਤੋਂ ਜਾਂਦੇ ਲਿਖੇ ਨਾਂ, ਜਿਹੜੇ ਕੌਮ ਲਈ ਸੀ ਕਸ਼ਟ ਸਹਾਰੇ। ਧੰਨ ਦਸ਼ਮੇਸ਼ ਪਿਤਾ ਜੀ, ਤੇਰੇ ਜੱਗ ਨਾਲੋਂ ਚੋਜ ਨੇ ਨਿਆਰੇ। ਦੁਖੀਆਂ ਦੇ ਦੁੱਖ ਬਦਲੇ ਪੁੱਤ ਵਾਰ ਤੇ ਧਰਮ ਤੋਂ ਚਾਰੇ। ਦੁਖੀਆਂ ਦੇ ਦੁੱਖ ਬਦਲੇ ਪੁੱਤ ਵਾਰ ਤੇ ਧਰਮ ਤੋਂ ਚਾਰੇ। ਹੋ।